ਇਹ ਸਾਡੇ ਪਿਓ ਨੇ ਐਸੇ ਕੰਮ 'ਚ ਸਾਨੂੰ ਪਾਇਆ ਦਾ ਜੀ, ਬਚਪਨ ਦੇ ਵਿੱਚ ਹੀ ਪਾਇਆ ਦਾ। ਉਦੋਂ ਅਸੀਂ ਲੇਵੀਆਂ ਦੇ ਡੱਬੇ ਫੜ ਕੇ ਤੁਰਦੇ ਹੁੰਦੇ ਸੀ। ਹੁਣ ਇਸ ਟਾਈਮ ਬਹੁਤ ਤਗੜੇ ਕਾਰੀਗਰ ਆਏ, ਸਾਡਾ ਪਿਓ ਬਣਾ ਗਿਆ ਵਾ।
ਅੰਮ੍ਰਿਤਸਰ ਤੋਂ ਵੀ ਮਸ਼ਹੂਰ ਸੀ, ਬਟਾਲੇ ਦੇ।
ਹਾਂਜੀ, ਹਾਂਜੀ, ਬਟਾਲਾ, ਅੰਮ੍ਰਿਤਸਰ ਤੋਂ।
ਤੁਸੀਂ ਅੰਮ੍ਰਿਤਸਰ ਤੋਂ ਆ ਕੇ ਬਟਾਲੇ ਤੋਂ ਇਹ ਪੁਰਾਣੇ ਜਿਹੜੇ ਅੱਡੇ ਸੀ, ਕਿੰਨੇ ਅੱਡੇ ਸੀ ਤੁਹਾਡੇ ਸ਼ਹਿਰ ਦੇ ਵਿੱਚ?
ਹਾਂਜੀ। ਸਾਡੇ ਸ਼ਹਿਰ ਦੇ ਵਿੱਚ 7-8 ਦੇ ਅੱਡੇ ਸਾਡੇ ਹੀ ਸੀ। ਲੋਕਾਂ ਕੋਲ Time ਨਹੀਂ ਹੈ, ਅਗਲੇ ਕਹਿੰਦਾ ਯਾਰ ਗੁੱਟ ਨੂੰ 2 ਮਿੰਟ ਗੁੱਡੀ ਜਾਣਾ।
ਅੱਗੇ ਤੇ ਇੱਕ ਸ਼ੌਂਕ ਹੁੰਦਾ ਸੀ ਨਾ, ਸਵੇਰੇ ਆ ਕੇ ਬਹਿਣਾ, ਮਤਲਬ ਉਡੀਕਣਾ ਕਿਤੇ ਮੇਰੀ ਵਾਰੀ ਆ ਜੀ।
ਚਲੋ ਭਾਜੀ, ਅਸੀਂ ਗਾਹਕ ਨੂੰ Time ਦਿੰਦੇ ਹੁੰਦੇ ਹਾਂ, ਸਵੇਰੇ 5 ਵਜੇ ਆ ਜੇ। ਅਸੀਂ ਭਾਵੇਂ ਘਰੋਂ 5:30 ਆਈਏ, 6 ਵਜੇ ਆਈਏ, ਤੇ ਗਾਹਕ ਇੱਥੇ ਮੇਲੇ ਲੱਗੇ ਹੁੰਦੇ ਸੀ। ਵਾਰੀ ਸਿਰ, ਯਾਨੀ ਕਿ ਜਿਹੜਾ ਸਵੇਰ ਤੋਂ ਆਇਆ ਦਾ ਉਹਨੂੰ ਪਹਿਲਾਂ, ਦੂਜਾ ਨੰਬਰ ਤੇ, ਤੀਜੇ ਨੰਬਰ ਤੇ, ਚੌਥੇ ਨੰਬਰ ਤੇ, ਇੱਦਾਂ ਹੀ ਗਾਹਕ ਬਿਠਾਉਂਦੇ ਹੁੰਦੇ। ਹੁਣ ਦੇਖੋ ਕੋਈ ਹੈਗਾ ਕੋਈ ਨਹੀਂ।
ਹੁਣ ਤੇ ਗਾਹਕ ਉਡੀਕਣਾ ਪੈਣ ਜਿਹਾ ਲੱਗਦਾ।
ਹੁਣ ਗਾਹਕ ਉਡੀਕਣਾ ਪੈਂਦਾ, ਅੱਗੇ ਗਾਹਕ ਸਾਨੂੰ ਉਡੀਕਦੇ ਸੀ।
ਬਾਰ-ਬਾਰ ਅਪੀਲ ਕੀਤੀ ਜਾਂਦੀ ਕਿ ਉਹ ਪਲਾਸਟਿਕ ਦੀ ਡੋਰ ਆ, ਖਤਰਨਾਕ ਖੂਨੀ ਡੋਰ ਆ, ਨਾ ਵਰਤੋ, ਫਿਰ ਵੀ ਤੁਸੀਂ
ਬੱਚੇ ਹਟਦੇ ਨਹੀਂ, ਬੱਚੇ ਲਈ ਜਾਂਦੇ ਵੇ ਬੱਚੇ, ਉਹਨਾਂ ਵੇਖੋ ਦੁਕਾਨਦਾਰ ਵੇਚਣ ਦੇ ਨੇ।
ਲੋਹੜੀ ਦੇ ਤਿਉਹਾਰ ਨੂੰ ਲੈ ਕੇ ਅਕਸਰ ਹੀ ਆਪਾਂ ਗੱਲ ਕਰਦੇ ਹਾਂ ਜਦੋਂ ਗੁਰਦਾਸਪੁਰ ਤੇ ਅੰਮ੍ਰਿਤਸਰ ਦੀ, ਤਾਂ ਪਤੰਗਬਾਜ਼ੀ ਕਹਿੰਦੇ ਇੱਥੋਂ ਦੀ ਇੱਕ ਰਵਾਇਤ ਆ, ਸਾਲਾਂ ਤੋਂ ਜਾਂ ਸਦੀਆਂ ਤੋਂ ਕਹਿ ਸਕਦੇ ਇੱਕ ਰਵਾਇਤ ਆ ਪਤੰਗਬਾਜ਼ੀ। ਔਰ ਇਹ ਤੁਸੀਂ ਦੇਖ ਸਕਦੇ ਹੋ ਚਾਈਨਾ ਡੋਰ ਦੀ ਗੱਲ ਤਾਂ ਆਪਾਂ ਕਰਦੇ ਹੀ ਆ ਕਿ ਚਾਈਨਾ ਡੋਰ ਤੇ ਪ੍ਰਸ਼ਾਸਨ ਵੱਲੋਂ ਰੋਕ ਆ, ਪੋਲਿਊਸ਼ਨ ਬੋਰਡ ਬੜੇ ਹੁਣ ਹਰਕਤ ਦੇ ਵਿੱਚ ਆਇਆ। ਔਰ ਜੇ ਪੰਜਾਬ ਪੁਲਿਸ ਦੀ ਗੱਲ ਕਰੀਏ ਤਾਂ ਪੰਜਾਬ ਪੁਲਿਸ ਵੀ ਵੱਖ-ਵੱਖ ਤਰ੍ਹਾਂ ਦੇ ਰੇਡ ਕਰਕੇ ਚਾਈਨਾ ਡੋਰ ਵੇਚਣ ਵਾਲਿਆਂ ਨੂੰ ਕਾਬੂ ਕਰ ਰਹੀ ਹੈ। ਪ੍ਰਸ਼ਾਸਨ ਵੀ ਅਪੀਲ ਕਰਦਾ ਕਿ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ। ਜੇ ਵਰਤੋਂ ਕੀਤੀ ਜਾਵੇ ਤੇ ਇਸ ਡੋਰ ਦੀ, ਜਿਹੜੀਆਂ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਧਾਗੇ ਨਾਲ ਤਿਆਰ ਕੀਤਾ ਹੋਇਆ ਮਾਂਝਾ, ਜਿਹਨੂੰ ਕਹਿ ਦਿੰਦੇ ਕਿ ਡੋਰ, ਇਹ ਉਹ ਡੋਰ ਹੈ ਜਿਹੜੀ ਪਤੰਗਬਾਜ਼ੀ ਵਾਸਤੇ ਪੁਰਾਣੇ ਸਮਿਆਂ ਦੇ ਵਿੱਚ ਵੀ ਚੱਲਦੀ ਸੀ ਔਰ ਅੱਜ ਵੀ ਚਾਹੇ ਉਹ ਚਾਈਨਾ ਡੋਰ ਆ ਗਈ, ਪਲਾਸਟਿਕ ਦੀ ਡੋਰ, ਸਿੰਥੈਟਿਕ ਦੀ ਡੋਰ ਆ ਗਈ, ਉਸ ਤੋਂ ਬਾਵਜੂਦ ਵੀ ਇਹ ਡੋਰ ਹਜੇ ਵੀ ਵਿਕ ਰਹੀ ਹੈ, ਹਜੇ ਵੀ ਇਹ ਹੋਂਦ ਦੇ ਵਿੱਚ ਹੈ। ਔਰ ਇਹਨੂੰ ਤਿਆਰ ਕਰਨ ਲਈ ਵੀ ਇਹ ਇੱਕ ਵੱਖਰੇ ਤਰ੍ਹਾਂ ਦੀ, ਇਹ ਕਹਿ ਸਕਦੇ ਆ ਵੱਖਰੇ ਤਰ੍ਹਾਂ ਦੀ ਕਲਾ, ਇੱਕ ਵੱਖਰੇ ਤਰ੍ਹਾਂ ਦਾ ਆਰਟ ਹੈ। ਔਰ ਉਹ ਇਹ ਕਾਰੀਗਰ ਨੇ ਔਰ ਕੁਝ ਚੁਣਿੰਦਾ ਕਾਰੀਗਰ ਹੀ ਨੇ ਜਿਹੜੇ ਇਸ ਡੋਰ ਨੂੰ ਤਿਆਰ ਕਰਦੇ ਨੇ। ਔਰ ਉਹਨਾਂ ਦੀ ਜੇ ਗੱਲ ਕਰੀਏ ਤੇ ਅੰਮ੍ਰਿਤਸਰ ਦੇ ਕਾਰੀਗਰ ਤੇ ਬਟਾਲੇ ਦੇ ਕਾਰੀਗਰ ਬਹੁਤ ਮਸ਼ਹੂਰ ਨੇ। ਤੁਸੀਂ ਤੇ ਮੇਰੇ ਖਿਆਲ ਨਾਲ ਪਿਛਲੇ 40 ਸਾਲ ਤੋਂ ਕੰਮ ਕਰਦੇ ਹੋ।
ਹਾਂਜੀ।
ਹਾਂਜੀ, ਇੱਧਰ ਆ ਜਾਓ। ਕਿੱਦਾਂ ਭਾਜੀ, ਕਦੋਂ ਤੋਂ ਕੰਮ ਕਰਦੇ ਪਏ ਹੋ?
ਸਾਨੂੰ 40 ਸਾਲ ਹੋ ਗਏ ਆ।
ਹਾਂਜੀ।
ਇਹ ਬਚਪਨ ਤੋਂ ਹੀ ਹੈ ਜਨਾਬ,
ਇਹ ਸਾਡਾ ਖਾਨਦਾਨੀ ਕੰਮ ਹੈ। ਸਾਡੇ ਪਿਓ ਦਾ ਵੀ ਖਾਨਦਾਨੀ ਕੰਮ ਸੀ। ਉਹਦਾ ਦਸਰਾ ਗਰਾਊਂਡ ਅਸੀਂ ਅੱਡਾ ਲਾਉਂਦੇ ਰਹੇ ਹਾਂ ਤੇ ਬਚਪਨ ਤੋਂ ਅਸੀਂ।
ਬਚਪਨ 'ਚ ਸ਼ੁਰੂ ਹੋਏ ਸੀ ਜੀ ਅਸੀਂ। ਬਚਪਨ 'ਚ ਸਾਡੇ ਮਾਂ ਪਿਓ ਨੇ ਆਹੀ ਕੰਮ 'ਚ ਪਾਇਆ ਪਿਓ ਨੇ।
ਬਿਲਕੁਲ, ਕੀ ਕਹਿ ਰਹੇ ਤੁਸੀਂ?
ਇਹ ਸਾਡੇ ਪਿਓ ਨੇ ਐਸੇ ਕੰਮ 'ਚ ਸਾਨੂੰ ਪਾਇਆ ਦਾ ਜੀ, ਬਚਪਨ ਦੇ ਵਿੱਚ ਹੀ ਪਾਇਆ ਦਾ।
ਅੱਛਾ,
ਉਦੋਂ ਅਸੀਂ ਲੇਵੀਆਂ ਦੇ ਡੱਬੇ ਫੜ ਕੇ ਤੁਰਦੇ ਹੁੰਦੇ ਸੀ। ਹੁਣ ਇਸ ਟਾਈਮ ਬਹੁਤ ਤਗੜੇ ਕਾਰੀਗਰ ਆਏ, ਸਾਡਾ ਪਿਓ ਬਣਾ ਗਿਆ ਵਾ। ਹੁਣ ਆਹ ਜੂੰ ਡੋਰ ਚਾਈਨਾ ਆਈ ਆ ਤਾਂ ਸਾਡਾ ਕੰਮ ਖਤਮ ਹੋ ਗਿਆ। ਮੇਨ ਗੱਲ ਹੈ ਸਟਾਰਟ ਤੇ ਉਹੀ ਕੰਮ ਕਰਦੇ ਸੀ।
ਤੁਹਾਡੇ ਫਾਦਰ ਵੀ ਇਹੀ ਕੰਮ ਕਰਦੇ ਸੀ?
ਅਸੀਂ ਨੌ ਭਰਾ ਵਾਂ, ਨੌਵੇਂ ਹੀ ਅਸੀਂ ਇਹ ਕੰਮ ਕਰਦੇ ਸਾਰੇ।
ਇਹ ਭਰਾ, ਇਹ ਛੋਟਾ ਭਰਾ, ਸਾਡੇ ਅੱਡੇ ਸਾਰੇ ਹੁੰਦੇ ਸੀ ਸਿਲਮੇ ਦੇ ਮਗਰ ਅੱਡੇ, ਅੰਬਰਸਰੀ ਅੱਡੇ ਹੁੰਦੇ ਸੀ, ਅੰਬਰਸਰੀ
ਇਹ Time ਇਹ ਬੇਰੁਜ਼ਗਾਰੀ ਹੋਏ ਆ, ਰੇਹੜੀਆਂ ਲਾਉਂਦੇ ਆ। ਹਾਂਜੀ ਹਾਂਜੀ
ਬਿਲਕੁਲ, ਕਹਿੰਦੇ ਕਿ ਅੰਮ੍ਰਿਤਸਰ ਤੋਂ ਵੀ ਮਸ਼ਹੂਰ ਸੀ, ਬਟਾਲੇ
ਬੜੇ ਬੜੇ ਮਕਾਮ ਨੂੰ
ਹਾਂਜੀ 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 ਬਟਾਲਾ ਅੰਮ੍ਰਿਤਸਰ ਤੋਂ।
ਦੇ, ਤੁਸੀਂ ਅੰਮ੍ਰਿਤਸਰ ਤੋਂ ਆ ਕੇ ਬਟਾਲੇ ਤੋਂ ਇਹ ਪੁਰਾਣੇ ਜਿਹੜੇ ਅੱਡੇ ਸੀ, ਕਿੰਨੇ ਅੱਡੇ ਸੀ ਤੁਹਾਡੇ ਸ਼ਹਿਰ ਦੇ ਵਿੱਚ?
ਹਾਂਜੀ ਹਾਂਜੀ। ਸਾਡੇ ਸ਼ਹਿਰ ਦੇ ਵਿੱਚ 7-8 ਦੇ ਅੱਡੇ ਸਾਡੇ ਹੀ ਸੀ, ਜਿਹਦੇ ਵਿੱਚੋਂ ਅੰਮ੍ਰਿਤਸਰ ਤੋਂ 5-6 ਅੱਡੇ, 7 ਅੱਡੇ ਅੰਮ੍ਰਿਤਸਰ ਤੋਂ ਵੀ ਆਉਂਦੇ ਸੀ।
ਘਰ ਦੇ ਸੀ।
ਇਸ ਟਾਈਮ ਤੇ ਸਿਰਫ ਇੱਕੋ ਹੀ ਅੱਡਾ ਲੱਗਾ ਬਟਾਲੇ 'ਚ ਭਾਜੀ। ਮੇਰਾ ਆਪਣਾ ਅੱਡਾ ਹੁੰਦਾ ਸੀ ਸਿਲਮੇ ਦੀ ਬੈਕ ਸਾਈਡ ਤੇ, ਮਸ਼ਹੂਰ ਅੱਡਾ ਹੁੰਦਾ ਸੀ ਡੋਰ ਵਾਲਾ।
ਬਿਲਕੁਲ।
ਤਰਲੋਕ ਮੇਰਾ ਨਾਂ ਸੀ, ਮੈਨੂੰ ਬੱਚਾ ਬੱਚਾ ਅਜੇ ਵੀ ਜਾਣਦਾ। ਕਹਿੰਦੇ ਡੋਰਾਂ ਲਾਓ, ਲਾਈਏ ਕੀ, ਵਿਕਣੀਆਂ ਹੀ ਨਹੀਂ। ਉਹ ਕਹਿੰਦੇ ਗੱਟੂ ਚਾਹੀਦਾ, ਅੱਜ ਕੱਲ੍ਹ ਦਾ ਬੱਚਾ ਵੀ ਉੱਡਦਾ ਤਾਂ ਕਹਿੰਦਾ ਸਾਨੂੰ ਗੱਟੂ ਚਾਹੀਦਾ। ਇਹ ਡੋਰ ਬਹੁਤ ਘੱਟ ਬੰਦੇ ਜਿਹੜੇ ਪਸੰਦ ਕਰਦੇ ਹੈਗੇ। ਹੁਣ ਲੋਕਾਂ ਕੋਲ Time ਨਹੀਂ ਹੈ, ਅਗਲੇ ਕਹਿੰਦੇ ਯਾਰ ਗੱਟੂ ਨਾਲ 2 ਮਿੰਟ ਗੁੱਡੀ ਡਾਲਾਂਗੇ। ਇਹ
ਅੱਗੇ ਤੇ ਇੱਕ ਸ਼ੌਂਕ ਹੁੰਦਾ ਸੀ ਨਾ, ਸਵੇਰੇ ਆ ਕੇ ਬਹਿਣਾ, ਮਤਲਬ ਉਡੀਕਣਾ ਕਿਤੇ ਮੇਰੀ ਵਾਰੀ ਆ ਜੂਗੀ।
ਸ਼ੌਂਕ ਹੁੰਦਾ ਭਾਈ। ਅਸੀਂ ਗਾਹਕ ਨੂੰ Time ਦਿੰਦੇ ਹੁੰਦੇ ਹਾਂ, ਸਵੇਰੇ 5 ਵਜੇ ਆ ਜੇ। ਅਸੀਂ ਭਾਵੇਂ ਘਰ 5:30 ਆਈਏ, 6 ਵਜੇ ਆਈਏ, ਤੇ ਗਾਹਕ ਹੀ ਇੱਥੇ ਮੇਲੇ ਲੱਗੇ ਹੁੰਦੇ ਸੀ, ਇੱਥੋਂ ਤੱਕ ਡੋਰਾਂ ਜਿਹੜੀਆਂ ਸੀ ਨਾ, ਲੋਕਾਂ ਦੇ ਡੱਬੇ ਦੇ ਡੱਬੇ ਪਏ ਹੁੰਦੇ ਸੀ, ਕਿਸੇ ਦੇ 4 ਡੱਬੇ, ਕਿਸੇ ਦੇ 5 ਡੱਬੇ, ਕਿਸੇ ਦੇ 6 ਡੱਬੇ। ਪਰ ਜਿਹਦਾ ਨੰਬਰ ਪਹਿਲਾਂ ਆਉਣਾ ਉਹਦੀ ਡੋਰ ਦੇਣੀ ਜਾਣੀ ਆ। ਹੌਲੀ ਜਿਹੀ ਵਾਰੀ ਸਿਰ, ਯਾਨੀ ਕਿ ਜਿਹੜਾ ਸਿਰ ਤੋਂ ਆਇਆ ਦਾ ਉਹਨੂੰ ਪਹਿਲਾਂ, ਦੂਜਾ ਨੰਬਰ ਤੇ, ਤੀਜੇ ਨੰਬਰ ਤੇ, ਚੌਥੇ ਨੰਬਰ ਤੇ, ਇੱਦਾਂ ਹੀ ਗਾਹਕ ਵਧਾਉਂਦੇ ਨੇ। ਹੁਣ ਦੇਖੋ ਕੋਈ ਹੈਗਾ ਕੋਈ ਨਹੀਂ।
ਹੁਣ ਤੇ ਗਾਹਕ ਉਡੀਕਣਾ ਪੈਣ ਦਿਆ ਲੱਗਦਾ।
ਹੁਣ ਗਾਹਕ ਉਡੀਕਣਾ ਪੈਂਦਾ। ਅੱਗੇ ਗਾਹਕ ਸਾਨੂੰ ਉਡੀਕਦੇ ਸੀ, ਘਰੋਂ ਆਵਾਜ਼ਾਂ ਦਿੰਦੇ ਸੀ, ਭਾਜੀ ਸਾਹਿਬ ਜੀ ਆਓ ਜੀ, ਉਹ ਉੱਠ ਪੋ, ਅਸੀਂ ਆਏ ਦੇ ਜੀ, ਪਹਿਲਾ ਨੰਬਰ ਸਾਡਾ ਲਾਉਣਾ ਜੀ। ਹੁਣ ਦਾ ਜੂਸ ਚਾਈਨਾ ਹੀ ਆ ਤੇ
ਹਜੇ ਵੀ ਗਾਹਕ ਇੰਨੀ ਪ੍ਰਸ਼ਾਸਨ ਵੱਲੋਂ ਕਹਿਣਾ ਲੋਕਾਂ ਨੂੰ, ਪ੍ਰਸ਼ਾਸਨ ਵੱਲੋਂ ਵੀ ਬਾਰ-ਬਾਰ ਅਪੀਲ ਕੀਤੀ ਜਾਂਦੀ ਕਿ ਉਹ ਪਲਾਸਟਿਕ ਦੀ ਡੋਰ ਆ, ਖਤਰਨਾਕ ਖੂਨੀ ਡੋਰ ਆ, ਨਾ ਵਰਤੋ।
ਬੱਚੇ ਹਟਦੇ ਨਹੀਂ ਆ, ਕੀ ਕਰੀਏ, ਬੱਚੇ ਲਈ ਜਾਂਦੇ ਵੇ ਬੱਚੇ ਉਹਨਾਂ ਵੇਖੋ ਦੁਕਾਨਦਾਰ ਵੇਚਣ ਦੇ ਨੇ, ਹਰ ਦੁਕਾਨਦਾਰ ਵੇਚਦਾ ਪਿਆ, ਚੋਰੀ ਵੇਚਦੇ ਨੇ।
ਫਿਰ ਵੀ ਤੁਸੀਂ
ਕੀ ਕਰਨਾ ਹੈ, ਸਾਡੀ ਡੋਰ ਕਿਹਨੇ ਖਰੀਦਣੀ ਹੈ? ਬੱਚੇ ਵੀ ਅੱਜ ਕੱਲ੍ਹ ਮੰਗਦੇ ਗੱਟੂ ਆ ਜੀ, ਇਹ ਗੱਡੀ ਸਾਡੀ ਕੱਟੀ ਜਾਂਦੀ ਹੈ ਜੀ। ਡੋਰ ਤਾਂ ਅਸਲ ਇਹੋ ਹੀ ਹੈ ਡਾਊਨ ਚ ਗੁੱਡੀ ਦੇ ਵਿੱਚ।
ਕਿੱਦਾਂ ਤਿਆਰ ਕਰਦੇ ਹੋ ਇਹਦੀ ਤਿਆਰ ਕਰਨ ਦਾ ਕੀ ਢੰਗ ਤਰੀਕਾ ਹੁੰਦਾ?
ਇਹ ਤਾਂ ਜੀ ਭਾਜੀ ਲੇਵੀ ਹੁੰਦੀ ਹੈ, ਅਰਾਰੋਟ ਦੀ ਬਣਦੀ ਹੈ, ਉਹਦੀ ਸਖਤ ਲੇਵੀ ਬਣਾਉਣੀ ਪੈਂਦੀ ਹੈ, ਨਰਮ ਬਣਾਉਣੀ ਪੈਂਦੀ ਹੈ, ਔਰ ਰੰਗ ਲਾਉਣਾ ਪੈਂਦਾ ਉਹਦੇ ਵਿੱਚ ਪਾ ਕੇ, ਮੁੜ ਕੇ ਉਹਨੂੰ ਤਿਆਰ ਕੀਤੀ ਜਾਂਦੀ ਹੈ। ਇਹਨੂੰ ਕਈ ਖਿੱਚਾਂ ਪੈਂਦੀਆਂ ਨੇ ਤੇ ਖਿੱਚਾਂ ਘੱਟ ਆ ਨਾ ਹੁਣ, ਉਦੋਂ ਖਿੱਚਾਂ ਬੜੀਆਂ ਲੱਗਦੀਆਂ ਸੀ। ਇੱਥੋਂ ਲਿਆ ਕੇ ਡੋਰ ਨੂੰ ਇੱਥੋਂ ਖਿੱਚ ਪਾਉਣੀ, ਫਿਰ ਡੋਰ ਨੂੰ ਮਾਝਾ ਤਿਆਰ ਕਰਨਾ।
ਇਹਦਾ ਹੱਥਾਂ ਨੂੰ ਤਾਂ ਨਹੀਂ ਕੋਈ ਬਹੁਤਾ ਨੁਕਸਾਨ ਹੁੰਦਾ?
ਇਹਨੂੰ ਕੋਈ ਨੁਕਸਾਨ ਨਹੀਂ ਹੈਗਾ ਜੀ, ਬਹੁਤ ਘੱਟ ਨੁਕਸਾਨ ਆ, ਕਿਤੇ ਜ਼ੋਰ ਜਾਣਾ ਕਿਤੇ ਡੋਰ ਵੱਜੇ ਵੱਜੇ ਨਹੀਂ ਤਾਂ ਉਹਦਾ ਤਾਂ ਨੁਕਸਾਨ ਹੀ ਨੁਕਸਾਨ ਆ ਨਾ।
ਲੈ ਨਹੀਂ ਲੋੜ
ਤੇ ਗਲ ਵੀ ਜਾਣੀ ਆ ਪਾਣੀ ਦੇ ਵਿੱਚ, ਇਹ ਤੇ ਪਾਣੀ 'ਚ ਵੀ ਗਲ ਜਾਣੀ।
ਹਾਂਜੀ, ਇਹ ਪਾਣੀ 'ਚ ਗਲ ਵੀ ਜਾਣੀ ਆ, ਇਹ ਧਾਗੇ ਵੱਖਰੇ ਹੋਈ ਜਾਣੇ, ਉਹ ਗਲਣੀ ਨਹੀਂ, ਪਲਾਸਟਿਕ ਦੀ ਗਲਣਾ ਹੀ ਨਹੀਂ ਜੀ।
ਹੁਣ ਭਾਜੀ ਇੱਧਰ ਇੱਧਰ।
ਅੱਜ ਵੀ ਤੁਸੀਂ ਕੀ ਅਪੀਲ ਕਰਦੇ ਹੋ ਲੋਕਾਂ ਨੂੰ? ਵੇਖੋ ਕਿ ਤੁਹਾਡਾ ਵੀ ਤੇ ਰੋਜ਼ਗਾਰ ਹੈ ਨਾ ਇਹ।
ਅਸੀਂ ਤੇ ਅਸੀਂ ਵੀ ਕਹਿੰਦੇ ਆ ਵੀ ਉਹ ਮਾੜੀ ਡੋਰ ਹੈਗੀ, ਅਸੀਂ ਤੇ ਕਹਿੰਦੇ ਵੀ ਨਾ ਵਰਤੋ, ਵੀ ਡੋਰ ਅਸਲ ਇਹੋ ਹੀ ਇਹੋ ਹੀ ਲਵੋ। ਹੁਣ ਵੀ ਗੁੱਡੀ ਇਹੋ ਹੀ ਉਡਾਓ, ਸ਼ੌਂਕ ਹੀ ਪੂਰਾ ਕਰਨਾ ਵਾ। ਉਹ ਕਹਿੰਦੇ ਨਹੀਂ ਜੀ, ਡੋਰ ਤੇ ਮੈਂ ਕਹਿੰਦਾ ਬਹੁਤ ਮਾੜੀ ਹੈਗੀ ਚਾਈਨਾ ਦੀ। ਜਿਹੜੇ ਅਸਲ ਡੋਰ ਗੁੱਡੀ ਉਡਾਉਣ ਦੇ ਵਿੱਚ ਡੋਰ ਇਹੋ ਹੀ ਬਣੀ ਹੈ ਜੀ, ਮਾਂਝਾ ਡੋਰ।
ਬਿਲਕੁਲ, ਤੁਸੀਂ ਦੇਖ ਹੀ ਸਕਦੇ ਹੋ ਕਿ ਜੇ ਪਤੰਗਬਾਜ਼ੀ ਦੀ ਗੱਲ ਕਰੀਏ ਤਾਂ ਜਿਹੜੀ ਪਤੰਗਬਾਜ਼ੀ ਖਾਸ ਤੌਰ ਤੇ ਚਾਹੇ ਉਹ ਲਹਿੰਦੇ ਪੰਜਾਬ ਦੀ ਪਤੰਗਬਾਜ਼ੀ ਹੋਵੇ, ਚਾਹੇ ਚੜ੍ਹਦੇ ਪੰਜਾਬ ਦੀ, ਲੋਹੜੀ ਵਾਲੇ ਦਿਨ ਹੋਵੇ ਜਾਂ ਚਾਹੇ ਬਸੰਤ ਤੇ ਕਹਿੰਦੇ ਪਤੰਗਬਾਜ਼ੀ ਹੁੰਦੀ ਹੈ ਤਾਂ ਹੁੰਦੀ ਇਸੇ ਡੋਰ ਨਾਲ ਸੀ। ਇਹਦੇ ਵਿੱਚ ਵੀ ਵੱਖ-ਵੱਖ ਕਿਸਮਾਂ ਆਉਂਦੀਆਂ ਰਹੀਆਂ। ਜੇ ਗੱਲ ਕਰੀਏ, ਕੋਈ ਕਹਿੰਦੇ ਕਿ ਇਹ ਮਾਂਝਾ ਡੋਰ ਅੰਮ੍ਰਿਤਸਰ ਦੀ ਤਿਆਰ ਕੀਤੀ, ਬਟਾਲੇ ਦੀ ਤਿਆਰ ਕੀਤੀ, ਕੋਈ ਪੀਲੀਭੀਤ ਦੀ ਵੀ ਡੋਰ ਹੁੰਦੀ ਸੀ, ਲੇਕਿਨ ਹੁੰਦੀ ਧਾਗੇ ਤੋਂ ਸੀ। ਲੇਕਿਨ ਅੱਜ ਜਿਹੜੀਆਂ ਇੱਕ ਚਾਈਨਾ ਡੋਰ ਨਾਂ ਦੀ ਇੱਕ ਪਲਾਸਟਿਕ ਡੋਰ ਜਿਹੜੀ ਬਾਜ਼ਾਰ ਦੇ ਵਿੱਚ ਚਾਹੇ ਪ੍ਰਸ਼ਾਸਨ ਵੱਲੋਂ ਲਗਾਤਾਰ ਅਪੀਲ ਕੀਤੀ ਜਾਂਦੀ ਹੈ ਕਿ ਉਸ ਦੀ ਵਿਕਰੀ ਤੇ ਬੈਨ ਆ, ਉਹ ਨਾ ਵੇਚੀ ਜਾਵੇ ਔਰ ਖਰੀਦਣ ਵਾਲਿਆਂ ਨੂੰ ਵੀ ਮਨਾ ਕੀਤਾ ਜਾਂਦਾ, ਲੇਕਿਨ ਉਹਦੇ ਬਾਵਜੂਦ ਸ਼ਾਇਦ ਉਹਦੀ ਵਿਕਰੀ ਹੈ, ਤਾਂ ਹੀ ਇਹਨਾਂ ਮਾਂਝਾ ਡੋਰ ਤਿਆਰ ਕਰਨ ਵਾਲਿਆਂ ਦਾ ਕਹਿਣਾ ਕਿ ਉਹਨਾਂ ਦੀ ਦੁਕਾਨਦਾਰੀ ਮੰਦੀ ਹੈ ਔਰ ਕਾਫੀ ਸਾਲਾਂ ਤੋਂ ਹੀ ਮੰਦੇ ਹਾਲਾਤ ਦੇ ਵਿੱਚ ਨੇ, ਜਿੱਥੇ ਇਹ ਲਗਾਤਾਰ ਵੱਡੀ ਤਾਦਾਦ ਦੇ ਵਿੱਚ ਕੰਮ ਕਰਦੇ ਸੀ, ਗਾਹਕ ਇਹਨਾਂ ਨੂੰ ਉਡੀਕਦੇ ਸੀ, ਅੱਜ ਇਹ ਗਾਹਕਾਂ ਨੂੰ ਉਡੀਕਣ ਲਈ ਮਜਬੂਰ ਨੇ। ਤਸਵੀਰਾਂ ਗੁਰਦਾਸਪੁਰ ਤੋਂ ਨੇ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ ਤੋਂ।